ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। 15 ਅਗਸਤ ਦੇ ਆਜ਼ਾਦੀ ਦਿਹਾੜੇ ਨੂੰ ਦੇਖਦੇ ਹੋਏ ਬਠਿੰਡਾ ਪੁਲਿਸ ਵੱਲੋਂ ਲਗਾਤਾਰ ਸਖਤੀ ਨਾਲ ਕਾਰਵਾਈ ਕੀਤੀ ਜਾ ਰਹੀ ਹੈ ਔਰ ਚੈਕਿੰਗਾਂ ਕੀਤੀਆਂ ਜਾ ਰਹੀਆਂ। ਤੁਹਾਨੂੰ ਤਸਵੀਰਾਂ ਦਿਖਾ ਰਿਹਾ ਬਠਿੰਡਾ ਦੇ ਅਜੀਤ ਰੋਡ ਦੇ ਉੱਤੇ, ਜਿੱਥੇ ਕੀ ਹੈ ਮਾਨਯੋਗ ਐਸਪੀ ਸਿਟੀ ਅਤੇ ਡੀਐਸਪੀ ਅਤੇ ਹੋਰ ਪੁਲਿਸ ਦੇ ਆਲਾ ਅਧਿਕਾਰੀ ਮੌਜੂਦ ਰਹੇ, ਜਿੱਥੇ ਕਿ ਚੈਕਿੰਗ ਕੀਤੀ ਗਈ ਤੇ ਬਰੀਕੀ ਦੇ ਨਾਲ ਚੈਕਿੰਗ ਕਰਦੇ ਹੋਏ ਕਾਰਾਂ ਦੀ, ਮੋਟਰਸਾਈਕਲ, ਪੀਜੀ ਤੱਕ ਦੀ ਚੈਕਿੰਗ ਕੀਤੀ ਗਈ ਤਾਂ ਕਿ ਕੋਈ ਮਾੜੇ ਅਨਸਰਾਂ ਵੱਲੋਂ ਕੋਈ ਅਪ੍ਰਿਯ ਘਟਨਾ ਨੂੰ ਵਾਰਦਾਤ ਨੂੰ ਅੰਜਾਮ ਨਾ ਦਿੱਤਾ ਜਾ ਸਕੇ। ਤੁਹਾਨੂੰ ਤਸਵੀਰਾਂ ਦਿਖਾ ਰਿਹਾ ਬਠਿੰਡਾ ਦੇ ਅਜੀਤ ਰੋਡ ਦੀਆਂ, ਜਿੱਥੇ ਕਿ ਪੁਲਿਸ ਦੇ ਦਲ ਬਲ ਦੇ ਨਾਲ ਲੋਕਾਂ ਦੇ ਬੈਗ ਤੱਕ ਦੇ ਖੰਗਾਲੇ ਗਏ। ਮਾਨਯੋਗ ਐਸਪੀ ਸਿਟੀ ਨਾਲ ਆਪਾਂ ਗੱਲਬਾਤ ਕਰਦੇ ਹਾਂ ਚੈਕਿੰਗ ਦੀ ਕਾਰਨਾਂ ਦੇ ਬਾਰੇ।
ਤੇ ਉਹ ਲਈ ਕੋਈ ਕੀ ਲੈਣਾ ਜੀ?
ਦੋਨੇ ਕੁਰਸੀ ਦਵਾਂ।
ਇਹ ਤਾਂ ਰੱਖੋ। ਨਹੀਂ, ਮੈਂ ਤਾਂ ਹੁਣ 15 ਦਿਨ ਪਹਿਲਾਂ ਆਇਆ ਜੀ। ਨਹੀਂ, ਮੈਂ ਤਾਂ ਹੁਣ 15 ਦਿਨ ਪਹਿਲਾਂ ਹੀ ਆਇਆ ਜੀ। ਮੈਂ ਤਾਂ ਖੋਲ ਕੇ ਦੇਖੀ ਕਿਤੇ ਵਾਪਸ। ਮੇਰਾ ਸਮਾਨ ਤਾਂ ਬਾਹਰ ਹੀ ਪਿਆ। ਮੇਰਾ ਅਲਮਾਰੀ 'ਚ ਸਮਾਨ ਮੇਰਾ ਲੋੜ ਹੀ ਨਹੀਂ।
ਰਹਿਣ ਵਾਲਾ ਕਿੱਥੋਂ ਦਾ?
ਲੱਡੂਆਂ ਦਾ ਜੀ, ਮਾਨਸਾ।
ਬੜਾ ਤਾਂ ਇੱਧਰ ਦਾ ਆਧਾਰ ਕਾਰਡ।
ਹਾਂਜੀ, ਦਿਖਾਇਆ।
ਤਾਂ ਸੀ।
ਹਾਂਜੀ, ਪਹਿਲਾਂ ਵੀ ਵੀਡੀਓ ਵਗੈਰਾ ਬਣਾ ਲਈ। ਚਲੋ।
ਅੱਜ ਸਰ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ, ਇਹਦੇ ਬਾਰੇ?
ਅੱਜ 15 ਅਗਸਤ ਦੇ ਮੱਦੇਨਜ਼ਰ ਰੱਖਦੇ ਹੋਏ ਬਠਿੰਡਾ ਪੁਲਿਸ ਵੱਲੋਂ ਅਲੱਗ-ਅਲੱਗ ਚੈਕਿੰਗ ਆਪਰੇਸ਼ਨ ਚਲਾਏ ਜਾ ਰਹੇ ਨੇ, ਜਿਸ ਦੇ ਵਿੱਚ ਮਾਰਨਿੰਗ ਅੱਜ ਅਸੀਂ ਰੇਲਵੇ ਸਟੇਸ਼ਨ ਬਠਿੰਡਾ ਦੀ ਚੈਕਿੰਗ ਕੀਤੀ ਸੀਗੀ। ਉਸ ਤੋਂ ਬਾਅਦ ਮਾਲ ਰੋਡ ਦੇ ਉੱਪਰ ਜਿਹੜੀ ਪਾਰਕਿੰਗ ਪਲੇਸਸ ਹੈਗੇ ਨੇ, ਉਹਨਾਂ ਦੀ ਚੈਕਿੰਗ ਕੀਤੀ ਗਈ ਹੈ। ਹੁਣ ਅਸੀਂ ਅਜੀਤ ਰੋਡ ਦੇ ਉੱਪਰ ਜਿਹੜੇ ਪੀਜੀਸ ਹੈਗੇ ਆ ਜਾਂ ਹੋਟਲਸ ਹੈਗੇ ਆ ਜਾਂ ਧਰਮਸ਼ਾਲਾਵਾਂ, ਸਰਾਵਾਂ ਨੇ, ਜਿੱਥੇ ਬਾਹਰ ਆ ਕੇ ਵਿਅਕਤੀਆਂ ਦੇ ਠਹਿਰਨ ਦੀ ਵਿਵਸਥਾ ਹੈਗੀ ਹੈ, ਉਹਨਾਂ ਸਾਰਿਆਂ ਦੀ ਸਾਡੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਮੇਨ ਮਕਸਦ ਹੈਗਾ ਕਿ ਇਹਨਾਂ ਜਿਹੜੇ ਜੋ ਹੋਟਲਸ ਨੇ, ਸਰਾਂ ਨੇ, ਧਰਮਸ਼ਾਲਾ ਨੇ ਜਾਂ ਪੀਜੀਸ ਨੇ, ਇਹਨਾਂ ਦੇ ਵਿੱਚ ਕੋਈ ਸ਼ਰਾਰਤੀ ਬੰਦਾ ਜਾਂ ਅਨਵੈਰੀਫਾਈਡ ਬੰਦਾ ਨਾ ਰੁਕਿਆ ਹੋਵੇ। ਉਸ ਰਿਗਾਰਡਿੰਗ ਅੱਜ ਅਸੀਂ ਜਿਹੜੇ ਹੈਗਾ ਸਰਚ ਆਪਰੇਸ਼ਨ ਚਲਾ ਰਹੇ ਹਾਂ।
ਸਰ, ਕੁਝ ਅਣਪਛਾਤੇ ਵਗੈਰਾ ਇੱਥੇ ਟ੍ਰੇਸ ਹੋਏ ਕੋਈ ਬੰਦੇ ਇਸ ਤੇ?
ਫਿਲਹਾਲ ਜਿਹੜੇ ਬੰਦੇ ਸੀਗੇ ਰੁਕੇ ਹੋਏ ਨੇ, ਅਸੀਂ ਉਹਨਾਂ ਨੂੰ ਵੈਰੀਫਾਈ ਕੀਤਾ, ਡਾਕੂਮੈਂਟਸ ਚੈੱਕ ਕੀਤੇ ਨੇ। ਕੁਝ ਰੈਂਡਮਲੀ ਅਸੀਂ ਜਿਹੜੇ ਬੰਦੇ ਸੀਗੇ, ਉਹਨਾਂ ਦੇ ਪਿੰਡ ਦੇ ਵਿੱਚ ਵੀ ਫੋਨ ਕਰਕੇ ਪਤਾ ਕੀਤਾ ਵੀ ਇਹ ਫਲਾਂ ਬੰਦਾ ਜੋ ਡਾਕੂਮੈਂਟ ਪੇਸ਼ ਕਰ ਰਿਹਾ ਕੀ ਸਹੀ ਹੈ। ਸੋ ਅਕੋਰਡਿੰਗਲੀ ਅਸੀਂ ਜਿਹੜੀ ਵੈਰੀਫਿਕੇਸ਼ਨ ਸਾਡੀ ਚੱਲ ਰਹੀ ਹੈ। ਜੇਕਰ ਕੋਈ ਵੀ ਬੰਦਾ ਇਸ ਤਰ੍ਹਾਂ ਦਾ ਸਾਡੇ ਧਿਆਨ ਦੇ ਵਿੱਚ ਆਊਗਾ ਜਾਂ ਮਿਲਦਾ ਹੈ, ਤਾਂ ਅਸੀਂ ਉਹਦੇ ਖਿਲਾਫ ਵੀ ਐਕਸ਼ਨ ਲਵਾਂਗੇ। ਫਿਲਹਾਲ ਜਿਹੜਾ ਹੈਗਾ ਇਦਾਂ ਦਾ ਕੋਈ ਬੰਦਾ ਨਹੀਂ ਮਿਲਿਆ।
ਸਰ, ਜਿਸ ਤਰ੍ਹਾਂ ਵਹੀਕਲਾਂ ਦੀ ਚੈਕਿੰਗ ਕੀਤੀ ਗਈ ਹੈ, ਇਹਦੇ ਵਿੱਚ ਕੁਝ ਖਿਲਾਫ ਮਿਲਿਆ ਹੈ ਕੁਝ?
ਜਿਹੜੇ ਵਹੀਕਲ ਸੀਗੇ, ਕੁਝ ਸਾਨੂੰ ਵਿਦਆਊਟ ਨੰਬਰ ਜਾਂ ਜਿਹੜੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਜਿਨ੍ਹਾਂ ਨੇ ਵੱਲੋਂ ਵਾਇਲੇਸ਼ਨ ਸੰਬੰਧੀ ਜੋ ਕਾਗਜ਼ਾਤ ਨਹੀਂ ਸੀਗੇ, ਉਹਨਾਂ ਦੇ ਅਸੀਂ ਚਲਾਨ ਇਸ਼ੂ ਕੀਤੇ ਆ।